ਸਾਨੂੰ ਹੁਕਮ ਹੋਇਆ ਹੈ। ਬੂੰਦੀਗੜ੍ਹ ਦਾ ਰਾਜਾ ਜੈਗੋਪਾਲ ਹੋਇਆ। ਧਿਆਨ ਦਿਓ ਥੋੜ੍ਹਾ ਜਿਹਾ। ਮੇਰੇ ਹਿਸਾਬ ਦੇ ਨਾਲ ਵੀ ਜੇ ਇਹ ਕਾਵਿ, ਆਹ ਅਖਾੜਾ ਜਿਹੜਾ, ਜੇ ਸੁਣਿਆ ਹੋਊ ਤਾਂ ਵਾਹਵਾ ਸਮਾਂ ਹੋ ਗਿਆ ਹੋਊ। ਵੈਸੇ ਤਾਂ ਵਿਰਸਾ ਸੰਭਾਲ ਪ੍ਰਬੰਧਕ ਕਮੇਟੀ ਜਦੋਂ ਤੋਂ ਮੈਨੇਜਮੈਂਟ ਨੇ ਕੰਮ ਕੀਤਾ ਹੈ, ਸ਼ਾਇਦ ਕਿਸੇ ਬੁਲਾਰੇ ਨੇ ਬੋਲੀ ਹੋਣੀ ਹੈ। ਬੂੰਦੀਗੜ੍ਹ ਦਾ ਰਾਜਾ ਜੈਗੋਪਾਲ ਸਿੰਘ ਹੋਇਆ, ਜਿਹਦੇ ਦੋ ਪੁੱਤਰ ਪੈਦਾ ਹੋਏ, ਉਦੇ ਸਿੰਘ ਤੇ ਰਣਧੀਰ। ਉਦੇ ਸਿੰਘ, ਇਹਦੀ ਸ਼ਾਦੀ ਹੋਈ ਚਿਤੌੜਗੜ੍ਹ ਵਾਲਾ ਰਾਜਾ ਸ਼ਾਂਗਾ ਦੀ ਪੁੱਤਰੀ ਹੰਸ ਦਾਮਣੀ ਦੇ ਨਾਲ। ਹੰਸ ਦਾਮਣੀ ਦੇ ਨਾਲ ਇਹਦੀ ਸ਼ਾਦੀ ਹੋ ਗਈ। ਇਹਨਾਂ ਤੇ ਵਕਤ ਪੈ ਗਿਆ। ਵਕਤ ਕਾਹਦਾ ਪਿਆ ਪਿਆਰਿਓ? ਔਲਾਦ ਨਾ ਹੋਈ, ਔਲਾਦ ਨਾ ਹੋਈ, ਔਲਾਦ ਦਾ ਦੁੱਖ ਬੜਾ ਭੈੜਾ ਹੈ। ਪੰਡਤ, ਜੋਤਸ਼ੀ, ਬ੍ਰਾਹਮਣ ਬੁਲਾਏ ਜੈਗੋਪਾਲ ਨੇ। ਉਹ ਆਂਹਦਾ, ਮੈਨੂੰ ਇਉਂ ਦੱਸ, ਮੈਂ ਦੁਨੀਆ ਤੋਂ ਪੋਤੇ ਦਾ ਮੂੰਹ ਦੇਖੇ ਬਿਨਾਂ ਹੀ ਮਰ ਜੂੰਗਾ? ਮੇਰੇ ਪੁੱਤਰ ਦਾ ਮੈਂ ਵਿਆਹੇ ਨੂੰ ਕਈ ਸਾਲ ਹੋ ਗਏ, ਇਹਦੇ ਔਲਾਦ ਕਿਉਂ ਨਹੀਂ ਹੁੰਦੀ? ਜੋਤਸ਼ੀਆਂ ਨੇ ਅੱਠੇ ਗ੍ਰਹਿ ਇਕੱਠੇ ਕਰਕੇ ਜੋਤਸ਼ ਲਾਇਆ ਟੇਵਾ। ਉਹਨਾਂ ਨੇ ਦੱਸਿਆ, ਬਾਦਸ਼ਾਹ, ਜੇ ਔਲਾਦ ਚਾਹੁੰਦਾ ਤੇਰੇ ਪੁੱਤ ਦੇ ਹੋ ਜਾਵੇ, ਪੁੱਤਰ ਏਸ਼ਟਾ ਜੱਗ ਰਚ ਦੇ। ਆਹਾ, ਪੁੱਤਰ ਏਸ਼ਟਾ ਜੱਗ ਰਚ ਦੇ। ਸਟੇਜ ਤੇ ਕੁਝ ਬੋਲਣ ਤੋਂ ਪਹਿਲਾਂ ਬਹੁਤ ਸਾਰਾ ਆਸ਼ੀਰਵਾਦ ਸਾਡੇ ਵੀਰਾਂ ਵੱਲੋਂ। ਪੁੱਤਰ ਏਸ਼ਟਾ ਜੱਗ ਦੇ ਵਿੱਚ ਕੀ ਆ ਗਿਆ? ਜਿੰਨਾ ਚਿਰ ਪੁੱਤਰ ਏਸ਼ਟਾ ਜੱਗ ਚੱਲੂਗਾ, ਇੱਕੋ ਜਿਹਾ ਹੋਵੇ ਖਾਣਾ ਪ੍ਰਸ਼ਾਦਾ, ਦਾਲ ਬਣੀ ਆ ਤਾਂ ਸਾਰੇ ਦਾਲ ਚੱਲੇ, ਲੰਗਰ ਭੰਡਾਰਾ ਹੋਵੇ। ਤੇਰੇ ਰਾਜ ਭਾਗ ਜਿੱਥੇ ਤੱਕ ਤੇਰੀ ਮਖਲੂਕਾਤ ਵਸਦੀ ਹੈ, ਆਵਾਮ ਵਸਦੀ ਹੈ, ਜਿੱਥੇ ਤੱਕ ਤੇਰੇ ਲੋਕ ਵਸਦੇ ਨੇ ਰਿਆਸਤ ਦੇ, ਉੱਥੇ ਕੋਈ ਮਾਸ ਨਾ ਖਾਵੇ, ਮਾਸ ਮੀਟੀ ਨਾ ਖਾਵੇ, ਨਹੀਂ ਭਿੰਨ ਹੋ ਜਾਏਗਾ। ਔਲਾਦ ਇੱਕ ਤਾਂ ਕੀ, 12 ਸਾਲ ਬਾਅਦ ਵੀ ਬੱਚਾ ਨਹੀਂ ਹੋਣਾ। ਬਾਦਸ਼ਾਹ ਨੇ ਇਹ ਢੰਡੋਰਾ ਫੇਰਤਾ ਬਈ ਜੇ ਕਿਸੇ ਨੇ ਮਾਸ ਮੀਟੀ ਖਾਧਾ, ਉਹਨੂੰ ਦਰਬਾਰ ਦੇ ਵਿੱਚੋਂ ਸਜ਼ਾ ਮਿਲੂਗੀ, ਫਾਂਸੀ ਦਿੱਤੀ ਜਾਊਗੀ। ਦਰਬਾਰ ਦੇ ਵਿੱਚੋਂ ਇਹ ਹੁਕਮ ਜਾਰੀ ਹੋ ਗਿਆ ਬਈ ਪੁੱਤਰ ਏਸ਼ਟਾ ਜੱਗ ਰਚਿਆ ਬਾਦਸ਼ਾਹ ਨੇ, ਜੈਗੋਪਾਲ ਨੇ। ਪਿਆਰਿਓ, ਦੇਖੋ ਵਿਧੀ ਕਿਵੇਂ ਬਣਦੀ ਹੈ। ਬਾਅਦ ਪਿਆਰਿਓ, ਥੋੜ੍ਹਾ ਜਿਹਾ ਸਮਾਂ ਲੰਘਿਆ, ਸਹੀ ਚੱਲਦਾ ਰਿਹਾ। ਉੱਥੇ ਦਾ ਇੱਕ ਝਿਉਰ ਸੀ ਜਿਹੜਾ ਜਾਤ ਦਾ ਵੀਰ, ਉਹਦੇ ਘਰ ਵਾਲਾ ਵਿਆਹ ਹੋਇਆ ਸੀ ਕੁਝ ਸਮਾਂ ਪਹਿਲਾਂ, ਕੁਝ ਸਮਾਂ ਪਹਿਲਾਂ ਉਹਦਾ ਵਿਆਹ ਹੋਇਆ ਤੇ ਘਰ ਵਾਲੀ, ਉਹਦਾ ਬਾਪ ਆ ਗਿਆ, ਜਾਣੀ ਸਹੁਰਾ ਆ ਗਿਆ। ਉਹ 3 ਦਿਨ ਰਿਹਾ, ਇੱਕ ਦਿਨ ਦਾਲ ਰੋਟੀ, ਦੂਜੇ ਦਿਨ ਸਬਜ਼ੀ, ਦੂਜੇ ਦਿਨ ਸਬਜ਼ੀ, ਤੀਸਰਾ ਦਿਨ ਜਦੋਂ ਲੰਘਿਆ, ਮਹਿਰਿਆਂ ਦਾ ਮੁੰਡਾ ਹੁਣ, ਉਹਦਾ ਸਹੁਰਾ ਉੱਠ ਕੇ ਖੜ੍ਹਾ ਹੋ ਗਿਆ, ਕਹਿੰਦਾ, "ਧੀਏ ਆ ਚੱਲੀਏ ਆਪਾਂ।" ਆਪਦੀ ਕੁੜੀ ਨੂੰ ਆਂਹਦਾ। ਉਹ ਆਂਹਦਾ, "ਡੈਡੀ, ਕੀ ਹੋ ਗਿਆ ਬਾਪੂ ਜੀ?" ਉਹ ਆਂਹਦੇ, "ਭਾਈ, ਸਾਡੇ ਤਾਂ ਜਦੋਂ ਤੂੰ ਆਉਣਾ ਐ, ਡੇਲੀ ਤੁਹਾਨੂੰ ਕਦੇ ਮੁਰਗਾ, ਕਦੇ ਬੱਕਰਾ, ਕਦੇ ਮੱਛੀ, ਨਾਲ ਘਰ ਦੀ ਕੱਢੀ ਵੀ ਦਿੰਨੇ ਆਂ, ਅੰਗਰੇਜ਼ੀ ਵੀ ਦਿੰਨੇ ਆਂ। ਆਹ ਮੇਰੇ ਮੂਹਰੇ ਲਿਆ ਕੇ ਕਦੇ ਆਲੂ ਗੋਭੀ ਧਰਤੀ, ਕਦੇ ਮੂੰਗੀ ਦਾਲ ਨੂੰ ਤੜਕਾ ਲਾਤਾ।" ਉਹ ਆਂਹਦਾ, "ਪਿਤਾ ਜੀ, ਇੱਕ ਬੇਨਤੀ ਹੈ, ਸਾਡੇ ਬਾਦਸ਼ਾਹ ਨੇ ਪੁੱਤਰ ਇਸ਼ਟਾ ਜੱਗ ਰਚਿਆ, ਅਸੀਂ ਉਹਦੇ ਵਿੱਚ ਵਿਘਨ ਨਹੀਂ ਪਾਉਣਾ, ਜਿਹੜਾ ਵਿਘਨ ਪਾਊਗਾ ਉਹਨੂੰ ਸਜ਼ਾਏ ਮੌਤ ਮਿਲੂ।" ਆਪਦੀ ਕੁੜੀ ਦੀ ਬਾਂਹ ਫੜ ਕੇ ਕਹਿੰਦਾ, "ਪੁੱਤ ਆ ਚੱਲੀਏ।" ਜਦੋਂ ਕਹਿੰਦਾ, "ਤੁਹਾਡਾ ਜੱਗ ਸੰਪੂਰਨ ਹੋ ਗਿਆ, ਉਦੋਂ ਮੇਰੇ ਕੁੜੀ ਨੂੰ ਲੈ ਆਈਂ।" ਹੁਣ ਕਸੂਤਾ ਫਸ ਗਿਆ ਮਹਿਰਿਆਂ ਦਾ ਮੁੰਡਾ। ਉਹ ਆਂਹਦਾ, "ਚੱਲ ਬਾਪੂ, ਰਾਜਾ ਕਿਹੜਾ ਮੇਰੇ ਮਗਰ ਫਿਰਦਾ, ਅੱਜ ਸ਼ਾਮ ਨੂੰ ਤੇਰਾ ਇੰਤਜ਼ਾਮ ਕਰਦਾ, ਅੱਜ ਰਹਿ।" ਪਿਆਰਿਓ, ਸ਼ਾਮ ਨੂੰ ਜਦੋਂ ਗਿਆ ਮੱਛੀਆਂ ਫੜਨ ਵਾਸਤੇ, ਜਾਲ ਸੁੱਟਤਾ ਤਲਾਅ ਦੇ ਉੱਪਰ, ਜਾਲ ਸੁੱਟਿਆ, ਉਧਰੋਂ ਹੰਸ ਆ ਗਿਆ। ਹੰਸਾਂ ਦੀ ਜਿਹੜੀ ਭਾਸ਼ਾ ਸੀ, ਪੰਛੀਆਂ ਦੀ ਜਿਹੜੀ ਭਾਸ਼ਾ ਸੀ, ਉਹ ਜੈਗਪਾਲ ਦਾ ਪੁੱਤਰ ਉਦੇ ਸਿੰਘ ਹੰਸ ਦਾਮਣੀ ਦੇ ਘਰ ਵਾਲਾ ਸਮਝਦਾ ਹੁੰਦਾ ਸੀ ਜਾਨਵਰਾਂ ਦੀ ਭਾਸ਼ਾ। ਹੰਸ ਆਇਆ, ਉਹਨੇ ਆ ਕੇ ਆਖਿਆ, "ਉਹ ਤੇਰੇ ਬਾਦਸ਼ਾਹ ਨੇ ਰਚਿਆ ਪੁੱਤਰ ਇਸ਼ਟਾ ਜੱਗ, ਤੂੰ ਮੱਛੀਆਂ ਫੜ ਰਿਹਾ ਹੈ, ਮਾਸ ਮੱਟੀ ਬੰਦ ਕਰੀ ਹੈ, ਤੂੰ ਸੁੱਖ ਨਹੀਂ ਚਾਹੁੰਦਾ ਬਾਦਸ਼ਾਹ ਦਾ? ਉਹਦੀ ਆਵਾਮ ਦੇ ਵਿੱਚੋਂ ਹੈ।" ਉਹ ਦੇਖਿਆ ਵੀ ਪੰਛੀ ਹੈ, ਮੱਛੀ ਤਾਂ ਕੋਈ ਮਿਲ ਨਹੀਂ ਰਹੀ। ਉਹਨੇ ਜਾਲ ਹੀ ਉਹਦੇ ਉੱਪਰ ਸੁੱਟਤਾ, ਹੰਸ ਫੜ ਲਿਆ। ਹੰਸ ਜਦੋਂ ਫੜਿਆ, ਉਹਨੂੰ ਕੁੱਛੜ ਦੇ ਵਿੱਚ ਲੈ ਕੇ, ਅੱਗੇ ਸੜਕਾਂ ਨਹੀਂ ਸੀ ਹੁੰਦੀਆਂ, ਕੱਚੇ ਰਸਤੇ ਹੁੰਦੇ, ਡੰਡੀ ਤੁਰਿਆ ਆਉਂਦਾ। ਉਧਰੋਂ ਦੋਨੋਂ ਭਰਾ ਆਉਂਦੇ ਆ, ਬਾਦਸ਼ਾਹ ਜੈਗਪਾਲ ਦੇ ਮੁੰਡੇ, ਉਦੇ ਸਿੰਘ ਤੇ ਰਣਧੀਰ, ਘੋੜੇ ਦੇ ਉੱਪਰ ਸਵਾਰ ਦੋਨੋਂ ਭਰਾ। ਉਹਨਾਂ ਨੇ ਦੇਖਿਆ ਰਸਤਾ ਕੱਟ ਗਿਆ। ਜਦੋਂ ਰਸਤਾ ਕੱਟਿਆ, ਕਹਿੰਦਾ, "ਵੀਰ," ਰਣਧੀਰ ਕਹਿੰਦਾ ਆਪਦੇ ਵੱਡੇ ਭਰਾ ਨੂੰ, ਉਦੇ ਸਿੰਘ ਕਹਿੰਦਾ, "ਉਹ ਰਸਤਾ ਕੱਟ ਗਿਆ ਆਪਣਾ ਬੰਦਾ।" ਕਹਿੰਦਾ, "ਦੇਖ ਲੈਂਦੇ ਆਂ।" ਘੋੜਾ ਅੱਗੇ ਦੀ ਘੁਮਾ ਕੇ ਮੂਹਰੇ ਹੋ ਗਏ। ਜਦੋਂ ਐ ਨਮਸਕਾਰ ਕਰਨ ਲੱਗਿਆ, ਕੁੱਛੜ ਦੇ ਵਿੱਚੋਂ ਹੰਸ ਡਿੱਗਿਆ ਜਾਲ ਦੇ ਨਾਲ। ਜਦੋਂ ਦੇਖਿਆ, ਜਾਨਵਰਾਂ ਦੀ ਭਾਸ਼ਾ ਸਮਝਦਾ ਸੀ ਉਦੇ ਸਿੰਘ। ਉਹ ਆਂਹਦਾ, "ਇਹ ਕੀ ਹੈ?" ਕਹਿੰਦਾ, "ਜੀ ਕੁਛ ਨਹੀਂ, ਇਹ ਤਾਂ ਜਾਲ ਹੈ।" ਉਹ ਆਂਹਦਾ, "ਜਾਲ ਦੇ ਵਿੱਚ ਸਾਨੂੰ ਪੰਛੀ ਵੀ ਦੀਂਹਦਾ ਕੋਈ, ਹੰਸ ਫੜਿਆ ਤੂੰ?" ਫਿਰ ਹੰਸ ਬੋਲ ਪਿਆ, ਭਾਸ਼ਾ ਸਮਝਦਾ ਸੀ ਉਦੇ ਸਿੰਘ ਪੰਛੀਆਂ ਦੀ। ਉਹ ਆਂਹਦਾ, "ਹਜ਼ੂਰ, ਮੈਂ ਦੱਸਦਾ, ਮੈਂ ਦੱਸਦਾ, ਇਹਨੇ ਨਹੀਂ ਤੁਹਾਨੂੰ ਦੱਸਣਾ। ਚੋਰ ਕਦੇ ਚੋਰੀ ਕਰਕੇ ਮੰਨਦਾ ਨਹੀਂ ਹੁੰਦਾ ਵੀ ਮੈਂ ਚੋਰੀ ਕਰੀ ਹੈ।" ਕਹਿੰਦਾ, "ਦੱਸ।" ਉਦੇ ਸਿੰਘ ਆਂਹਦਾ। ਕਹਿੰਦਾ, "ਜੀ ਮੈਂ ਇੱਕ ਬੇਨਤੀ ਕਰੀ, ਇਹ ਮੱਛੀਆਂ ਫੜਦਾ ਸੀ ਵੀ ਤੇਰੇ ਬਾਪ ਨੇ ਪੁੱਤਰ ਇਸ਼ਟਾ ਜੱਗ ਰਚਿਆ ਜੈਗਪਾਲ ਨੇ। ਮੈਂ ਆਖਿਆ ਸੀ ਵੀ ਤੂੰ ਵਿਘਨ ਨਾ ਪਾ, ਤੇਰੇ ਔਲਾਦ ਹੋਊਗੀ, ਉਹਦੇ ਹੋਊਗੀ, ਹੈ ਤਾਂ ਤੁਹਾਡਾ ਬਾਦਸ਼ਾਹ।" ਕਹਿੰਦਾ, "ਇਹ ਜ਼ਾਲਮ ਨੇ ਮੇਰੇ ਉੱਪਰ ਹੀ ਜਾਲ ਸਿੱਟ ਕੇ ਮੇਰਾ ਪਕਾ ਕੇ ਮੈਨੂੰ ਖਾਣ ਵਾਸਤੇ ਲੈ ਚੱਲਿਆ।" ਜਦੋਂ ਇੰਨੀ ਗੱਲ ਆਖੀ, ਉਦੇ ਸਿੰਘ ਨੂੰ ਗੁੱਸਾ ਆਇਆ, ਮਿਆਨ ਦੇ ਵਿੱਚੋਂ ਤਲਵਾਰ ਧੋਣ ਲੱਗਿਆ, ਰਣਧੀਰ ਨੇ ਹੱਥ ਫੜ ਲਿਆ, ਕਹਿੰਦਾ, "ਵੀਰ, ਪੁੱਤਰ ਇਸ਼ਟਾ ਜੱਗ ਰਚਿਆ ਆਪਣੇ ਬਾਪ ਨੇ ਤੇਰੀ ਔਲਾਦ ਵਾਸਤੇ। ਖੂਨ ਖਰਾਬਾ ਨਹੀਂ ਕਰਨਾ ਆਪਾਂ, ਰਹਿਣ ਦੇ, ਕੋਈ ਗੱਲ ਨਹੀਂ, ਉਹ ਜਿਉਂਦਾ, ਜੇ ਕਿਤੇ ਇਹਨੂੰ ਕੁਛ ਹੋ ਜਾਂਦਾ ਹੰਸ ਨੂੰ, ਫੇਰ ਆਪਾਂ ਇਹਨੂੰ ਮਾਰ ਦਿੰਦੇ। ਹੰਸ ਨੂੰ ਆਂਹਦਾ ਉਦੇ ਸਿੰਘ, ਕਹਿੰਦਾ, ਭਾਈ ਉੱਡ ਜਾ। ਉਹ ਆਂਹਦਾ, ਜੀ ਮੇਰੀ ਖੁਰਾਕ ਹੈ ਜਿਹੜੀ ਉਹ ਖਤਮ ਹੋ ਗਈ, ਮੇਰਾ ਪੈਟਰੋਲ ਹੈ, ਡੀਜ਼ਲ ਹੈ ਜਿਹੜਾ ਉਹ ਖਤਮ ਹੋ ਗਿਆ, ਐਨਰਜੀ ਨਹੀਂ ਹੈ ਮੇਰੇ ਵਿੱਚ। ਉਹ ਆਂਹਦਾ, ਕਿਹੜੀ ਐਨਰਜੀ ਚਾਹੀਦੀ ਹੈ? ਉਹ ਆਂਹਦਾ, ਜੀ ਮੈਨੂੰ ਚਾਹੀਦੇ ਨੇ ਹੀਰੇ ਮੋਤੀ ਜਵਾਹਰਾਤ। ਜਿਹੜੇ ਹੰਸ ਸੀ ਉਹ ਚੁਗਦਾ ਹੀਰੇ ਮੋਤੀ ਜਾਂ ਖਾਲਸ ਦੁੱਧ ਬਗੈਰ ਪਾਣੀ ਵਾਲਾ। ਜੇ ਪਾਣੀ ਮਿਲਿਆ ਹੋ ਦੁੱਧ ਦੇ ਵਿੱਚ, ਉਹ ਦੁੱਧ ਵੀ ਨਹੀਂ ਛਕਦੇ। ਹੁਣ ਉਦੇ ਸਿੰਘ ਆਂਹਦਾ, ਉਹ ਆਂਹਦਾ ਵੀ ਹੁਣ ਕਿੱਥੋਂ ਲਿਆਈਏ ਹੀਰੇ ਮੋਤੀ? ਜਦ ਇੰਨੀ ਗੱਲ ਆਖੀ, ਰਣਧੀਰ ਆਂਹਦਾ, ਵੀਰ ਜਾਣਾ ਕਿੱਥੇ ਹੈ? ਆ ਸਿਰ ਦੇ ਉੱਪਰ ਤੇਰੇ ਤਾਜ ਜਿਹੜਾ ਪਿਆ ਹੀਰੇ ਮੋਤੀਆਂ ਦੇ ਨਾਲ ਜੜਿਆ ਹੋਇਆ, ਖੁਰਾਕ ਤਾਂ ਇੱਥੇ ਹੈਗੀ ਹੈ। ਇਹਨੂੰ ਆਂਹਦੇ ਆ ਜੱਗ। ਲਾਹ ਕੇ ਤਾਜ ਆਪਣੇ ਸਿਰ ਦਾ ਉਹਦੇ ਮੂਹਰੇ ਕਰਤਾ, ਕਹਿੰਦਾ, ਛਕ ਲੈ ਜਿੰਨੇ ਛਕਣੇ। ਜਦੋਂ ਭਰਪੂਰ ਹੋ ਗਿਆ ਹੰਸ, ਫਿਰ ਤੁਰਨ ਲੱਗਿਆ, ਕਹਿੰਦਾ ਹੈ, ਕੀ ਕਹਿੰਦਾ ਹੰਸ ਉਦੇ ਸਿਆਂ ਨੂੰ? ਕਹਿੰਦਾ, ਤੁਸੀਂ ਹੋ ਰਠੌਰ ਪੁੱਤਰ, ਤੁਸੀਂ ਹੋ ਰਠੌਰ ਬੱਚੇ ਜੌਹਰੀ, ਖੁਦਾ ਨਾ ਖਾਸਤਾ ਜੇ ਤੈਨੂੰ ਕਦੇ ਮੇਰੀ ਲੋੜ ਪੈ ਜੇ, ਇੱਕ ਵਾਰੀ ਮੈਨੂੰ ਦੋਸਤਾ ਯਾਦ ਕਰ ਲਈਂ। ਉਦੇ ਸਿੰਘ ਆਂਹਦਾ, ਉਹ ਅਸੀਂ ਆ ਰਠੌਰ, ਜੰਗ ਜੂਝਣ ਵਾਲੇ, ਛੁਰੀਆਂ ਦੇ ਨਾਲ, ਤਲਵਾਰਾਂ ਦੇ ਨਾਲ ਗੱਲਾਂ ਕਰਨ ਵਾਲੇ, ਨੇਜ਼ਿਆਂ ਦੇ ਨਾਲ ਬਾਤਾਂ ਕਰਨ ਵਾਲੇ, ਤੇਰੇ ਤੱਕ ਮੈਨੂੰ ਕੋਈ ਲੋੜ ਪੈਣੀ ਹੈ? ਉਹ ਆਂਹਦਾ, ਨਹੀਂ, ਕਦੇ ਨਾ ਕਦੇ ਰੱਬ ਨਾ ਕਰੇ ਪੈ ਸਕਦੀ ਹੈ, ਯਾਦ ਕਰ ਲਈਂ ਸੱਚੇ ਮਨ ਦੇ ਨਾਲ, ਜਦੋਂ ਯਾਦ ਕਰੇਗਾ ਮੈਂ ਹਾਜ਼ਰ ਹੋ ਜੂੰ। ਕਹਿੰਦਾ, ਠੀਕ ਹੈ। ਉਡਾਰੀ ਮਾਰ ਗਿਆ ਹੰਸ। ਜਦੋਂ ਇਹ ਵਾਪਸ ਮੁੜ ਕੇ ਆਏ, ਆਉਂਦਿਆਂ ਨੂੰ ਇੱਕ ਭਾਣਾ ਵਾਪਰ ਗਿਆ। ਭਾਣਾ ਕਾਹਦਾ ਵਾਪਰਿਆ? ਕਾਬਲ ਦੇ ਭੂਤਰੇ ਹੋਏ ਪਠਾਣਾਂ ਨੇ ਇੱਕ ਚਿੱਠੀ ਭੇਜੀ ਜੈਗਪਾਲ ਨੂੰ, ਉਦੇ ਸਿੰਘ ਦੇ ਬਾਪ ਨੂੰ। ਉਹ ਚਿੱਠੀ ਪੜ੍ਹ ਕੇ ਉਦਾਸ ਹੋਇਆ ਬੈਠਾ ਹੈ। ਜਦੋਂ ਆਖੇ, ਉਦੇ ਸਿੰਘ ਆਂਹਦਾ, ਪਿਤਾ ਜੀ, ਕੀ ਗੱਲ, ਗਮਗੀਨ ਕਾਹਤੇ ਹੋਏ ਹੋ? ਆਂਹਦਾ, ਪਿੱਤਰਾ ਕੀ ਦੱਸਾਂ, ਆਹ ਪਠਾਣਾਂ ਨੇ ਚਿੱਠੀ ਭੇਜੀ ਹੈ ਕਾਬਲ ਕੰਧਾਰ ਦੇ ਵਿੱਚੋਂ। ਉਹ ਆਂਹਦੇ ਜਾਂ ਤਾਂ ਸਾਡੀ ਛਾਨੀ ਭਰੋ ਜਾਂ ਸਾਡੇ ਨਾਲ ਜੰਗ ਲੜੋ। ਉਹ ਆਂਹਦਾ, ਫਿਰ ਇਹ ਗਮਗੀਨ ਵਾਲੀ ਕਿਹੜੀ ਗੱਲ ਹੈ, ਆਪਾਂ ਤੋਂ ਤਕੜੇ ਤਾਂ ਹੈ ਨਹੀਂ। ਉਹ ਆਂਹਦਾ, ਪੁੱਤਰਾ ਤਕੜੇ ਤਾਂ ਹੈ ਨਹੀਂ, ਮੈਂ ਰਚਿਆ ਪੁੱਤਰ ਇਸ਼ਟਾ ਜੱਗ ਵੀ ਤੇਰੇ ਔਲਾਦ ਹੋ ਜੇ। ਜੇ ਮੈਂ ਜੰਗ ਜੂਝਣ ਵਗ ਗਿਆ, ਉੱਥੇ ਹੋਣਾ ਖੂਨ ਖਰਾਬਾ, ਅਨੇਕਾਂ ਮਾਵਾਂ ਦੇ ਪੁੱਤਰ ਉਹਨਾਂ ਦੇ ਮਰਨਗੇ, ਆਪਣੇ ਵੀ ਮਰਨਗੇ, ਵਿਘਨ ਪੈਂਦਾ ਪੁੱਤਰ ਇਸ਼ਟਾ 'ਚ। ਉਹ ਆਂਹਦਾ, ਪਿਤਾ ਜੀ, ਜੰਗ ਦੀ ਜਿਹੜੀ ਰੀਤ ਹੈ ਉਹਨੂੰ ਬਰਕਰਾਰ ਅਸੀਂ ਰੱਖਾਂਗੇ। ਕਸਮ ਤਾਂ ਤੁਸੀਂ ਖਾਧੀ ਆ, ਪੁੱਤਰ ਇਸ਼ਟਾ ਜੱਗ ਤੁਸੀਂ ਰਚਿਆ, ਅਸੀਂ ਤਾਂ ਨਹੀਂ ਰਚਿਆ, ਅਸੀਂ ਤਾਂ ਜੰਗ ਕਰ ਸਕਦੇ ਹਾਂ। ਉਹਦਾ ਕੀ ਮਤਲਬ? ਚਿੱਠੀ ਦਾ ਪਾਸਾ ਪਲਟ ਲਿਆ। ਲੈ ਹੁਣ ਇੱਥੇ ਕਾਵਿ ਆਉਂਦੀ ਹੈ, ਇੱਥੋਂ ਗਾਉਣ ਸ਼ੁਰੂ ਹੁੰਦਾ ਪਿਆਰਿਓ, ਸੁਣਿਓ ਪਿਆਰ ਦੇ ਨਾਲ, ਬੜਾ ਮਹਿੰਗਾ ਗਾਉਣ ਹੈ, ਧਿਆਨ ਦੇ ਨਾਲ ਸੁਣੋਗੇ, ਲੁਤਫ ਆਊਗੀ, ਲਜ਼ਤ ਆਊਗੀ। ਕੀ ਆਂਹਦਾ ਹੈ ਰਣਧੀਰ ਤੇ ਉਦੇ ਸਿੰਘ ਦੋਏ ਭਰਾ ਆਪਦੇ ਬਾਪ ਬਾਦਸ਼ਾਹ ਜੈਗਪਾਲ ਨੂੰ ਆਂਹਦੇ ਆ, ਜਿਨ੍ਹਾਂ ਨੇ ਚਿੱਠੀ ਭੇਜੀ ਉਹਨੂੰ ਧਰਤੀ ਦੇ ਵਿੱਚ ਗਡਾ ਦਿਆਂਗੇ, ਵੈਰੀ ਦੀ ਦਲ ਦੇ ਵਿੱਚ ਜਾ ਕੇ ਅਸੀਂ ਪਿੱਠ ਨਹੀਂ ਦਿਖਾਉਂਦੇ। ਪਿਤਾ ਜੀ, ਤੁਸੀਂ ਰਚੋ ਪੁੱਤਰ ਇਸ਼ਟਾ ਜੰਗ, ਅਸੀਂ ਕਰਾਂਗੇ ਜੰਗ। ਚਿੱਠੀ ਭੇਜੀ, ਜਾ ਕੇ ਉਸ ਨੂੰ ਮਾਰ ਮੁਕਾ ਦਿਆਂਗੇ। ਜੜ ਵੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ। ਰਠੌਰਾਂ ਦੇ ਪੁੱਤਰਾ, ਤੁਹਾਡਾ ਖੂਨ ਦੌੜਦਾ ਸਾਡੀਆਂ ਰਗਾਂ ਦੇ ਵਿੱਚ। ਸੁਣੋ ਪਿਆਰ ਦੇ ਨਾਲ, ਊਧੇ ਸਿੰਘ ਰਣਧੀਰ ਸਿੰਘ ਆਪਣੇ ਜੈਗਵਾਰ ਬਾਪ ਨੂੰ ਹੈ ਇਉਂ ਆਂਹਦੇ ਆ ਬਈ।
ਊਧੇ ਸਿੰਘ ਹੈ ਕਹਿੰਦਾ, ਪਿਤਾ ਹੁਣ ਡਰ ਕੇ ਨਹੀਂ ਸਰਨਾ, ਅਸੀਂ ਕਰਾਂਗੇ ਜੰਗ, ਤੁਸਾਂ ਨੇ ਫਿਕਰ ਨਹੀਂ ਕਰਨਾ।
ਚਿੱਠੀ ਭੇਜੀ ਜਿਸ ਨੇ, ਜਾ ਕੇ ਮਾਰ ਮੁਕਾ ਦਿਆਂਗੇ। ਜੜ ਵੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਫੌਜਾਂ ਕਰੋ ਤਿਆਰ, ਜਾਣ ਸਭ ਘੋੜਿਆਂ ਤੇ ਚੜ੍ਹ ਕੇ, ਖਾਂਦਾ ਖੂਨਾਂ ਵਾਲੇ ਦੇਖਾਂ ਵੈਰੀ ਸੰਗ ਲੜ ਕੇ।
ਆਓ ਤੇਗ ਜਦੋਂ ਖੜਕਾਈ, ਉਸ ਦੇ ਹੋਸ਼ ਭੁਲਾ ਦਿਆਂਗੇ, ਸਭ ਦੇ ਹੋਸ਼ ਭੁਲਾ ਦਿਆਂਗੇ। ਜੜ ਵੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਫੌਜਾਂ ਕਰੋ ਤਿਆਰ, ਜਾਣ ਸਭ ਘੋੜਿਆਂ ਤੇ ਚੜ੍ਹ ਕੇ, ਖਾਂਦਾ ਖੂਨਾਂ ਵਾਲੇ ਭੇਜਾਂ ਵੈਰੀ ਸੰਗ ਲੜ ਕੇ।
ਦੁਨੀਆ ਦੇ ਵਿੱਚ ਅਸੀਂ ਤੁਸਾਂ ਦਾ ਨਾਂ ਚਮਕਾ ਦਿਆਂਗੇ। ਜੜ ਵੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਦੇਰ ਕਾਸ ਦੀ ਲਾਵੋ, ਛੇਤੀ ਤਿਆਰੀ ਕਰ ਦੇਵੋ, ਰਾਸ਼ਨ ਅਸਲੇ ਨਾਲ ਸਤਾਬੀ ਗੱਡੇ ਭਰ ਦੇਵੋ।
ਔਰ ਰਣਭੂਮੀ ਵਿੱਚ ਜਾ ਕੇ ਆਪਦੇ ਜੌਹਰ ਦਿਖਾ ਦਿਆਂਗੇ, ਆਪਦੇ ਜੌਹਰ ਦਿਖਾ ਦਿਆਂਗੇ। ਜੜ ਵੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਜੇ ਨਾ ਜੰਗ 'ਚ ਜਾਈਏ ਲੱਗੂ ਲਾਜ ਰਠੌਰਾਂ ਨੂੰ, ਜੰਗ ਦੇਖ ਕੇ ਸਾਡੀ ਕੰਨ ਹੋਣਗੇ ਔਰਾਂ ਨੂੰ।
ਕਾਬਲ ਦਾ ਮੁਖ ਮੋੜ ਰਾਜ ਨੂੰ ਹੋਰ ਵਧਾ ਦਿਆਂਗੇ, ਰਾਜ ਨੂੰ ਹੋਰ ਵਧਾ ਦਿਆਂਗੇ। ਜੜ ਵੈਰੀ ਦੀ ਅਸੀਂ ਪਿਤਾ ਜੀ ਪੱਟ ਗਵਾ ਦਿਆਂਗੇ।
ਤੇਰਾ ਰਾਮ ਜੀ ਤੁਰੇ ਸੂਰਮੇ ਬਿਗਲ ਵਜਾ ਕੇ ਤੇ, ਸੱਜਣ ਸਿੰਘ ਸੁਣਾਊ ਕਵਿਤਾ ਨਵੀਂ ਬਣਾ ਕੇ ਤੇ।
ਸੁਣ ਲਓ ਹੰਸ ਸਰੋਤਿਓ, ਰੰਗਤਾਂ ਨਵੀਆਂ ਗਾ ਦਿਆਂਗੇ, ਰੰਗਤਾਂ ਨਵੀਆਂ ਗਾ ਦਿਆਂਗੇ।
ਓ ਜੜ ਵੈਰੀ ਦੀ ਅਸੀਂ ਪਿਤਾ ਜੀ
ਪੱਟ ਗਵਾ ਦਿਆਂਗੇ।